ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਜਿਵੇਂ ਕਿ ਸਾਰਿਆਂ ਦੀ ਬਹੁਤ ਜ਼ਿਆਦਾ ਰਿਕੁਐਸਟ ਸੀ ਕਿ ਤੁਸੀਂ ਲੈਸ ਵਾਲੇ ਸੂਟ ਲੈ ਕੇ ਆਓ ਜਾਂ ਉਹਨਾਂ 'ਚੋਂ ਜੋ ਵੀ ਪੈਂਡਿੰਗ ਹੈਗਾ ਸਾਨੂੰ ਦਿਖਾਓ। ਸੋ ਆਪਾਂ ਉਹੀ ਸੂਟ ਲੈ ਕੇ ਆਏ ਹਾਂ ਜੀ। ਕੁਛ ਨਵੇਂ ਵੀ ਹੈਗੇ ਆ, ਕੁਛ ਕਈ ਵਾਰੀ ਕੋਈ ਕਾਫੀ ਆਪਾਂ ਵੀਡੀਓਜ਼ ਪਾਈਆਂ ਸੀਗੀਆਂ, ਉਹਦੇ 'ਚੋਂ ਵਿੱਚ ਕੁਛ ਰਹਿ ਜਾਂਦੇ ਆ, ਕੁਛ ਹੋਲਡ ਕਰਵਾ ਦਿੰਦੇ ਆ ਜਿਵੇਂ। ਸੋ ਮੈਂ ਸਾਰਿਆਂ ਨੂੰ ਪਲੀਜ਼ ਰਿਕੁਐਸਟ ਹੀ ਕਰੂੰਗੀ ਕਿ ਤੁਸੀਂ ਪਹਿਲਾਂ ਆਰਾਮ ਨਾਲ ਸੂਟ ਦੇਖਿਓ, ਉਹਦਾ ਪ੍ਰਾਈਸ ਸੁਣਿਓ, ਸਟੱਫ ਸਾਰਾ ਕੁਛ ਆਪਾਂ ਦੱਸਿਆ ਹੋਇਆ ਹੁੰਦਾ, ਕੋਈ ਤੁਹਾਡੇ 'ਤੇ ਕੰਪਲਸ਼ਨ ਨਹੀਂ ਹੈਗੀ ਕਿ ਤੁਸੀਂ ਸੂਟ ਲੈਣਾ ਹੀ ਲੈਣਾ। ਸੋ ਫਿਰ ਤੁਸੀਂ ਬੁੱਕ ਕਰਵਾਇਓ। ਜਿਵੇਂ ਜਾਰਜਟ ਦਾ ਸਟੱਫ ਆ ਜੀ, ਬਹੁਤ ਹੀ ਸੋਹਣਾ ਮਸਟਰਡ ਮੈਂਗੋ ਸ਼ੇਡ ਜਿਹੇ 'ਚ ਹੈਗਾ। ਇਹ ਮੈਂਗੋ ਜਿਹੀ ਟੋਨ ਆਉਂਦੀ ਹੈ, ਮਿੱਠਾ ਜਿਹਾ ਕਲਰ ਹੈਗਾ, ਬਰਾਈਟ ਵੀ ਹੈ। ਸੋ ਆਰੀ ਵਰਕ ਦਾ ਕੰਮ ਹੋਇਆ ਹੋਇਆ ਔਰ ਇਹਦੇ ਦੁਪੱਟੇ 'ਤੇ ਵੀ ਇਸ ਤਰ੍ਹਾਂ। ਇਹ ਆਪਾਂ ਸ਼ਰਟ 'ਤੇ ਦਿਖਾਉਂਦੇ ਆ ਜੀ ਪਹਿਲਾਂ। ਇਹ ਸ਼ਰਟ 'ਤੇ ਸੈਂਟਰ ਪੈਨਲ ਬਣਦਾ ਹੈਗਾ ਔਰ ਬਾਜੂ 'ਤੇ ਵੀ, ਹਰ ਇੱਕ ਸੂਟ ਦੇ ਬਾਜੂ 'ਤੇ ਕੰਮ ਹੋਊਗਾ ਜੀ, ਕਈ ਵਾਰੀ ਆਪਾਂ ਦਿਖਾਉਂਦੇ ਨਹੀਂ ਹੈਗੇ। ਸੋ ਇਸ ਤਰ੍ਹਾਂ ਸ਼ਰਟ ਹੈ ਜੀ, ਜਾਰਜਟ ਦਾ ਹੈਗਾ। ਇਹ ਜਿਹੜਾ ਪੱਲੇ ਇਸ ਤਰ੍ਹਾਂ ਬਣੇ ਹੋਏ ਆ, ਕੱਟ ਵਰਕ ਹੋਇਆ ਹੋਇਆ ਤੇ ਔਰਗੈਂਜ਼ਾ ਦਾ ਦੁਪੱਟਾ। ਇਸ ਤਰ੍ਹਾਂ ਸੈਂਟਰ ਪੈਨਲ ਵੀ ਹੈ ਔਰ ਇਹਦਾ ਫੁੱਲ ਘੇਰਾ ਕੱਟ ਵਰਕ ਵੀ ਬਣਦਾ ਹੈਗਾ। ਸੋ ਇਹ ਹੈਗਾ ਜੀ ਸੂਟ ਓਨਲੀ 8000 ਦਾ। ਇੱਕ ਇਹ ਸੂਟ ਹੈ ਜੀ, ਇਹ ਆਰੀ ਵਰਕ ਵਿਦ ਗੋਟਾ ਵਰਕ ਹੈ, ਬਹੁਤ ਹੀ ਸੋਹਣਾ ਸ਼ੇਡ ਹੈ। ਇਸ ਤਰ੍ਹਾਂ ਸੈਂਟਰ ਪੈਨਲ ਜਾਂਦਾ। ਇਹਦਾ ਦੁਪੱਟਾ ਹੈ ਜਿਹੜਾ ਜਾਰਜਟ ਦਾ ਸਟੱਫ ਹੈ ਜੀ, ਦੁਪੱਟਾ ਫੋਰ ਸਾਈਡ ਇੰਨਾ ਹੈਵੀ ਬਣਦਾ ਜੀ। ਸੋ ਜਦੋਂ ਤੁਸੀਂ ਇਹਨੂੰ ਲਾਓਗੇ ਤਾਂ ਬਹੁਤ ਹੀ ਪਿਆਰੀ ਲੁੱਕ ਆਉਂਦੀ ਹੈ। ਸੋ ਇਹ ਹੈਗਾ ਜੀ 8500 ਦਾ। ਸੋ ਲੀਲਨ 'ਤੇ ਹੈ ਜੀ, ਬਜ਼ੁਰਗਾਂ ਲਈ ਪੀਸ ਹੈ, 24 ਘੇਰੇ ਦੇ ਅਕੋਰਡਿੰਗ ਹੋਊਗਾ ਜੀ। ਸੋ ਇਸ ਤਰ੍ਹਾਂ ਬੂਟੀ ਪਾਈ ਹੋਈ ਹੈ ਉੱਪਰ ਆਪਾਂ ਇਸ ਤਰ੍ਹਾਂ ਜੀ, ਉੱਪਰ ਬਰੀਕ ਬੂਟੀ ਪਾਈ ਹੋਈ ਹੈ ਜੀ। ਚੌਕਾਂ ਤੱਕ ਇਹ ਹੈਵੀ ਆਊਗੀ, ਉੱਪਰ ਬਰੀਕ ਆਊਗੀ। ਤੁਸੀਂ ਆਪਣੀ ਮੰਮੀਆਂ ਲਈ ਲੈ ਸਕਦੇ ਹੋ। ਸੋ ਇਹ ਹੈਗਾ ਜੀ 3800 ਦਾ ਜੀ। ਵਧੀਆ ਵਾਲੀ ਲੈ ਲੈਣਾ ਜੀ, ਪੂਰਾ ਸਿੰਗਲ ਟਾਂਕੇ ਦਾ ਕੰਮ ਹੋਇਆ ਹੋਇਆ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਸ ਤਰ੍ਹਾਂ ਜੀ, ਸਾਰੀ ਬੂਟੀ ਹੋਈ ਹੈ, 3800 ਦਾ ਜੀ। ਇਹ ਹੈਗਾ ਜੀ ਡਬਲ ਡਾਈ ਸੂਟ, ਇਸ ਤਰ੍ਹਾਂ ਆਰੀ ਦਾ ਉੱਪਰ ਵਰਕ ਹੋਇਆ ਹੋਇਆ, ਬਹੁਤ ਹੀ ਵਧੀਆ ਫਾਈਨ ਕਰੇਪ ਲੱਗੀ ਹੋਈ ਹੈ, ਇਸ ਤਰ੍ਹਾਂ ਬਣਦਾ ਹੈਗਾ ਔਰ ਇਹਦੇ ਜਿਹੜੇ ਬਾਜੂ ਹੈਗੇ ਆ ਉਹ ਵੀ ਕਾਫੀ ਹੈਵੀ ਹੈ ਜੀ।
ਇਸ ਤਰ੍ਹਾਂ। ਔਰ ਇਹਦੇ ਬਾਟਮ ਤੇ ਵਰਕ ਨਹੀਂ ਹੈਗਾ ਜੀ, ਤੁਸੀਂ ਕਰਾਉਂਗੇ ਉਹਦਾ ਡਿਫਰੈਂਟ ਹੋਊਗਾ। ਔਰ ਇਹ ਹੈਗਾ 3500 ਦਾ ਓਨਲੀ ਸੂਟ ਹੈ ਜੀ। ਜਾਰਜਟ ਤੇ ਹੈ ਜੀ, ਵਿਸਕੋਸ ਤੇ। ਸੋ ਇਸ ਤਰ੍ਹਾਂ ਉੱਪਰ ਘੇਰੇ ਦੇ ਉੱਪਰ ਇਸ ਤਰ੍ਹਾਂ ਆਊਗਾ ਜੀ, ਨੀਚੇ ਬੂਟੀਆਂ ਆਉਣਗੀਆਂ, ਇਸ ਤਰ੍ਹਾਂ ਬਣੂਗਾ ਇਹ ਸੂਟ। ਬਲੈਕ ਕਲਰ ਨਾਲ ਟਾਈ ਡਾਈ ਦੁਪੱਟਾ ਕਰ ਸਕਦੇ ਹੋ, ਓਨਲੀ 2000 ਜੀ। ਇਹ ਹੈਗਾ ਜੀ ਪਰਪਲ ਸ਼ੇਡ ਹੈ, ਆਰੀ ਦਾ ਵਰਕ ਹੈ ਇਸ ਤਰ੍ਹਾਂ ਜੀ। 2200 ਦਾ ਓਨਲੀ ਸੂਟ ਹੈ ਜੀ। ਬਲੈਕ ਕਲਰ ਹੈ ਜੀ, ਕਰੀਬ ਹੈ, ਬਹੁਤ ਹੀ ਵਧੀਆ ਸਟੱਫ ਹੈ। ਸੋ ਇਹ ਫਰੰਟ ਹੈ ਜੀ, ਇਸ ਤਰ੍ਹਾਂ ਆਰੀ ਵਰਕ ਹੈ ਔਰ ਬੈਕ ਤੇ ਵੀ ਇਹਦੇ ਇਸ ਤਰ੍ਹਾਂ ਬਾਰਡਰ ਬਣਿਆ ਹੋਇਆ ਔਰ ਬਾਜੂ ਤੇ ਇਸ ਤਰ੍ਹਾਂ ਲਾਈਨਸ ਪਲੱਸ ਘੇਰਾ ਬਣਿਆ ਹੋਇਆ। ਸੋ ਇਹ ਹੈਗਾ ਜੀ 3500, ਸੌਰੀ 4000 ਦਾ ਜੀ ਇਹ ਸੂਟ। ਬਾਦਲਾ ਵਰਕ 'ਚ ਹੈ ਜੀ, ਬਹੁਤ ਹੀ ਪਿਆਰਾ ਬੇਜ ਸ਼ੇਡ ਹੈ, ਕਰੀਬ ਇਹਦਾ ਸਟੱਫ ਹੈ। ਇਹਦਾ ਜਿਹੜਾ ਘੇਰਾ ਹੈਗਾ ਉਹ 23 24 ਤੱਕ ਤੁਸੀਂ ਬਣਾ ਸਕਦੇ ਹੋ। ਸੋ ਬਹੁਤ ਹੀ ਸੋਹਣਾ ਇਹ ਸਟੱਫ ਹੈ ਔਰ ਵਰਕ ਹੈ ਔਰ ਉੱਪਰ ਤੱਕ ਬੂਟੀ ਹੈ ਜੀ, ਬਹੁਤ ਹੀ ਵਧੀਆ ਸ਼ੇਡ ਹੈ। ਸੋ 3500 ਓਨਲੀ ਸੂਟ ਹੈ ਜੀ। ਮੈਰੂਨ ਕਲਰ ਹੈ ਜੀ, ਜਾਰਜਟ ਦੇ ਵਿੱਚ ਸਾਰਾ ਫਰੰਟ ਕੰਮ ਹੋਇਆ ਹੋਇਆ ਉੱਪਰ ਤੱਕ। ਸੋ ਇਸ ਤਰ੍ਹਾਂ ਗਲਾ ਹੈ ਜੀ, ਨੀਚੇ ਇਹ ਹੈਗਾ। 42 44 ਤੱਕ, 3 4 ਤੱਕ ਤੁਸੀਂ ਲੈਂਥ ਕਰ ਸਕਦੇ ਹੋ। ਵਿੱਚ ਬਾਦਲੇ ਵਰਕ ਦਾ ਇਸ ਤਰ੍ਹਾਂ ਕੰਮ ਹੈ ਜੀ, ਬਹੁਤ ਹੀ ਸੋਹਣਾ। ਸੋ ਇਹ ਹੈਗਾ ਜੀ 4000 ਦਾ ਓਨਲੀ ਸੂਟ ਹੈ, ਤੁਸੀਂ ਇਹਨੂੰ ਲੈ ਸਕਦੇ ਹੋ। ਨੈਕਸਟ ਹੈਗਾ ਜੀ ਲਾਈਨਸ ਵਾਲਾ ਸਟੱਫ ਹੈ ਜਾਰਜਟ ਦੇ ਵਿੱਚ। ਸੋ ਘੇਰਾ ਹੈਗਾ ਇਸ ਤਰ੍ਹਾਂ, ਗਲੇ ਦੀ ਐਮਬ੍ਰੋਇਡਰੀ ਹੋਈ ਹੋਈ ਹੈ, 3500 ਜੀ। ਇਸ ਤਰ੍ਹਾਂ ਬਾਜੂ ਤੇ ਵਰਕ ਹੈ ਜੀ, 3500 ਜੀ।
ਜਾਰਜਟ ਦਾ ਸ਼ਰਟ ਹੈ ਜੀ, ਨਾਲ ਆਪਾਂ ਨੂੰ ਕਰੀਬ ਦੀ ਬਾਟਮ ਮਿਲੂਗੀ। ਸੈਲਫ ਬਾਦਲਾ ਵਿਦ ਸੈਲਫ ਥ੍ਰੈਡ ਨਾਲ ਇਹਦੀ ਐਮਬ੍ਰੋਇਡਰੀ ਕੀਤੀ ਹੋਈ ਹੈ। ਸੋ ਬਹੁਤ ਹੀ ਵਧੀਆ ਇਹ ਸੋਬਰ ਜਿਹਾ ਅਗਰ ਤੁਸੀਂ ਕਰਨਾ ਚਾਹੁੰਦੇ ਹੋ, ਲੈ ਸਕਦੇ ਹੋ। ਇਹ ਅਗਰ ਓਨਲੀ ਸ਼ਰਟ ਲੈਣੀ ਹੈਗੀ ਹੈ ਜੀ, ਇਹ 2000 ਦੀ ਓਨਲੀ ਸ਼ਰਟ ਹੈ ਜੀ। ਸੋ ਇਹਨੂੰ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ। ਇਸ ਤਰ੍ਹਾਂ ਇਹ ਬਰੀਕ ਜਿਹਾ ਵਰਕ ਹੈ ਜੀ, ਉੱਪਰ ਤੱਕ ਜਾਂਦਾ ਹੈ ਜੀ। ਨੈਕਸਟ ਹੈਗਾ ਜੀ, ਇਸ ਤਰ੍ਹਾਂ ਘੇਰਾ ਹੈ ਜੀ, ਉੱਪਰ ਗਲਾ ਬਣਿਆ ਹੋਇਆ ਇਸ ਤਰ੍ਹਾਂ, ਬਹੁਤ ਹੀ ਸਿੰਗਲ ਟਾਂਕੇ ਦੀ ਐਮਬ੍ਰੋਇਡਰੀ ਹੈ। ਐਮਬ੍ਰੋਇਡਰੀ ਤੁਸੀਂ ਦੇਖ ਸਕਦੇ ਹੋ। ਆਪਾਂ ਜਿਹੜੀ ਚੀਜ਼ ਤੁਹਾਨੂੰ ਦਿਖਾਉਣ ਵਾਲੀ ਹੁੰਦੀ ਹੈ, ਜ਼ਰੂਰ ਦਿਖਾਈ ਦੀ ਹੈ ਜੀ। ਪੈਰਟ ਜਿਹਾ ਸ਼ੇਡ ਹੈ, ਇਹਦੇ ਨਾਲ ਮਲਟੀ ਸ਼ੇਡਡ ਦੁਪੱਟਾ ਲੈ ਕੇ ਤੁਸੀਂ ਇਹਨੂੰ ਲੈ ਸਕਦੇ ਹੋ। ਓਨਲੀ 3800 ਹੈ। ਇਹਦਾ ਜਿਹੜਾ ਗਲਾ ਲੰਬਾਈ ਹੋਊਗੀ ਜੀ 44, 45 ਤੱਕ ਤੁਸੀਂ ਇਹਨੂੰ ਬਣਾ ਸਕਦੇ ਹੋ, 43 ਵੀ ਬਣਾ ਸਕਦੇ ਹੋ। ਸੋ ਤੁਸੀਂ ਕਨਫਰਮ ਕਰ ਲਿਓ। ਇਹ ਹੈਗਾ ਜੀ ਸ਼ਰਟ ਪੀਸ, ਇਸ ਤਰ੍ਹਾਂ ਲਖਨਵੀ ਦੇ ਵਿੱਚ ਹੈ। ਇਹਦੇ ਨਾਲ ਤੁਸੀਂ ਡਾਰਕ ਪਰਪਲ ਆ ਜਿਹੜੀ ਸਾਈਡਸ ਤੇ, ਇਹ ਥੋੜਾ ਲਾਈਟ ਹੈ, ਵੀਡੀਓ ਦੇ ਵਿੱਚ ਡਾਰਕ ਆ ਰਿਹਾ। ਬੈਕ ਤੇ ਵੀ ਤੁਹਾਨੂੰ ਇਸ ਤਰ੍ਹਾਂ ਲਖਨਵੀ ਮਿਲੂਗਾ। ਇਹ 4000 ਦਾ ਸੂਟ ਹੈ ਜੀ। ਸ਼ਰਟ ਔਰ ਬਾਟਮ ਹੈ ਜੀ ਕਰੀਬ ਦੀ। ਵਰਕ ਕਰਾਉਣਾ ਡਿਫਰੈਂਟ ਹੋਊਗਾ, ਦੁਪੱਟਾ ਕਰਾਉਣਾ ਉਹ ਡਿਫਰੈਂਟ ਹੋਊਗਾ ਜੀ। ਇਸ ਤਰ੍ਹਾਂ ਲਖਨਵੀ ਇਹ ਸ਼ਰਟ ਪੀਸ ਬਣੂਗਾ। ਇਹ ਹੈਗਾ ਜੀ ਬਾਦਲੇ ਦਾ ਕੰਮ ਹੈ, ਸਕਿਨ ਕਲਰ ਦੇ ਉੱਪਰ ਹੋਇਆ ਹੋਇਆ। ਇਸ ਤਰ੍ਹਾਂ ਉੱਪਰ ਤੱਕ ਇਹਦੇ, ਇਹ ਵੀ 3-4 ਲੈਂਥ ਹੈ ਜੀ, 44, 43 ਸ਼ਾਇਦ ਮੇਬੀ। ਤੁਹਾਨੂੰ ਆਪਾਂ ਚੈੱਕ ਕਰਕੇ ਦੱਸ ਦਾਂਗੇ, ਤੁਸੀਂ ਪੁੱਛ ਸਕਦੇ ਹੋ। ਮੈਂ ਤੁਹਾਨੂੰ ਨਾਲ ਜਦੋਂ ਤੁਸੀਂ ਪ੍ਰਾਈਸ ਪੁੱਛੋਗੇ ਮੈਂਸ਼ਨ ਕਰ ਦੂੰਗੀ। ਇਹ ਦੋ ਤਿੰਨ ਸੂਟਾਂ ਦੇ ਜਿਹੜੇ ਘੇਰਾ ਐਮਬ੍ਰੋਇਡਰੀ ਵੀ ਹੈ, ਇਹ ਤੁਸੀਂ ਵੀ ਆਪਣੇ ਮੰਮੀਆਂ ਲਈ ਲੈ ਸਕਦੇ ਹੋ। ਅਗਰ ਤੁਸੀਂ ਗਲੇ ਦਾ ਤੁਹਾਨੂੰ ਨਹੀਂ ਇਸ਼ੂ ਹੈਗਾ ਤਾਂ ਤੁਸੀਂ ਆਪਾਂ ਇਹ ਕੱਟ ਕਰਕੇ ਤੁਸੀਂ ਨੀਚੇ ਵੀ ਕਰ ਸਕਦੇ ਹੋ। ਸੋ ਇਸ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਸੋ ਇਹ ਤੁਸੀਂ ਲੈ ਸਕਦੇ ਹੋ ਜੀ ਓਨਲੀ 4500 ਦੇ ਵਿੱਚ। ਇਹ ਹੈਗਾ ਜੀ ਬਾਦਲਾ ਵਰਕ ਦੇ ਵਿੱਚ, ਗ੍ਰੀਨ ਕਲਰ ਹੈ, ਸਾਰਾ ਬਾਦਲਾ ਵਰਕ ਹੋਇਆ ਹੋਇਆ ਇਸ ਤਰ੍ਹਾਂ। ਬਹੁਤ ਹੀ ਹੈਵੀ ਸੂਟ ਹੈ ਜੀ, ਓਨਲੀ 38 ਦੇ ਵਿੱਚ। ਇਹਦੀ ਵੀ ਲੈਂਥ ਤੁਸੀਂ ਪ੍ਰੋਪਰ ਕਨਫਰਮ ਕਰ ਲਿਓ ਜੀ। ਇਹ ਹੈਗਾ ਜੀ ਕਰੀਬ ਦੇ ਵਿੱਚ, ਮਹਿੰਦੀ ਕਲਰ ਹੈ। ਸੋ ਇਸ ਤਰ੍ਹਾਂ ਘੇਰੇ ਦੀ ਐਮਬ੍ਰੋਇਡਰੀ ਹੋਈ ਹੋਈ ਹੈ। ਇਸ ਤਰ੍ਹਾਂ ਉੱਪਰ ਤੱਕ ਇਹਦੇ ਤੁਸੀਂ ਗਲਾ ਕਰ ਸਕਦੇ ਹੋ ਇਸ ਤਰ੍ਹਾਂ, ਇਹ ਨੀਚੇ। ਇਹ ਤੁਸੀਂ ਜਿੰਨੀ ਮਰਜ਼ੀ ਲੈਂਥ 'ਚ ਬਣਾ ਸਕਦੇ ਹੋ। ਇਹ ਹੈਗਾ ਜੀ 3800 ਦਾ, ਮਹਿੰਦੀ ਕਲਰ ਦੇ ਵਿੱਚ। ਨੈਕਸਟ ਹੈਗਾ ਜੀ ਗੋਟਾ ਵਰਕ।
ਸੋ ਇਸ ਤਰ੍ਹਾਂ ਜੀ ਸਾਰਾ ਇਹ ਵਰਕ ਹੋਇਆ ਹੋਇਆ, ਤੁਸੀਂ ਮਲਟੀ ਸ਼ੇਡਡ ਦੁਪੱਟਾ ਕਰਕੇ ਇਹਨੂੰ ਸਟਿਚ ਕਰਵਾ ਸਕਦੇ ਹੋ। ਸੋ ਇਹਦੀ ਪ੍ਰਾਈਸ ਹੈਗੀ ਹੈ ਜੀ 3500। ਕਾਟਨ ਦੇ ਵਿੱਚ ਹੈ ਜੀ। ਅਗਰ ਤੁਸੀਂ ਥੋੜ੍ਹਾ ਜਿਹਾ ਇਸ ਤਰ੍ਹਾਂ ਕੈਮਰਿਕ ਕਾਟਨ ਹੈਗੀ ਹੈ ਇਹ, ਕੋਈ ਸੀ ਥਰੂ ਵੀ ਨਹੀਂ ਹੈਗੀ, ਹਜੇ ਤੁਸੀਂ ਪਾ ਸਕਦੇ ਹੋ ਇਹਨੂੰ। ਇਹ ਹੈਗਾ ਜੀ 1800 ਓਨਲੀ ਸੂਟ ਜੀ। ਪਰਪਲ ਕਲਰ ਹੈ ਜੀ, ਇਹ ਰੂਬੀ ਕਾਟਨ ਤੇ ਬਣਿਆ ਹੋਇਆ। ਸੋ ਇਸ ਤਰ੍ਹਾਂ ਇਹ ਨੀਚੇ ਆਉਂਦਾ ਜੀ ਵਰਕ ਔਰ ਉੱਪਰ ਜਾਂਦਾ ਹੈਗਾ। ਇਹ ਹੈਗਾ ਜੀ ਨਾਲ ਦੇ ਥ੍ਰੈਡ ਦਾ ਕੀਤਾ ਹੋਇਆ। ਇਹ ਵੀ ਤੁਸੀਂ ਆਪਣੀ ਮੰਮੀਆਂ ਲਈ ਲੈ ਸਕਦੇ ਹੈਗੇ ਹੋ। ਇਹਦੇ ਵਿੱਚ ਵੀ ਗਲੇ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਇਹ ਹੈਗਾ ਜੀ 2200 ਦਾ ਸੂਟ ਜੀ। ਇਸ ਤਰ੍ਹਾਂ ਹੈਗਾ ਜੀ ਆਰੀ ਵਰਕ। ਸੋ ਬਹੁਤ ਹੀ ਘੱਟ ਰੇਂਜ 2200 ਦੇ ਵਿੱਚ ਹੈ ਜੀ। ਇਹਦੀਆਂ ਬਾਜੂ ਵੀ ਹੈਵੀ ਹੈ, ਇਸ ਤਰ੍ਹਾਂ ਜੀ ਬਾਜੂ ਹੈ। ਸੋ 2200 ਜੀ। ਇਹ ਹੈਗਾ ਜੀ ਬਹੁਤ ਹੀ ਵਧੀਆ ਸਟੱਫ। ਕੋਈ ਵੀ ਤੁਸੀਂ ਆਪਣਾ ਪਿਕ ਕਰੋਗੇ ਜੀ, ਸਟੱਫ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੋਊਗੀ। ਤੁਹਾਨੂੰ ਲੱਗੂਗਾ ਕਿ ਇਹ ਸਸਤੇ ਕਿਉਂ ਹੈਗੇ ਆ। ਸੋ ਆਪਾਂ ਜਸਟ ਇੱਕ ਸੀਜ਼ਨ ਆਫ ਹੋ ਰਿਹਾ ਤੇ ਆਪਾਂ ਸੂਟ ਕੱਢ ਰਹੇ ਹੈਗੇ ਆ। ਸੋ ਹੋਰ ਕੋਈ ਰੀਜ਼ਨ ਨਹੀਂ ਹੈਗਾ ਜੀ ਇਹਦਾ। ਇਹ ਸਾਰੇ ਸੂਟ ਆਪਣੇ ਬੁੱਕ ਹੋ ਕੇ ਰੱਖੇ ਹੋਏ ਆ ਜੀ। ਬਾਅਦ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਹੋ ਜਾਂਦੀ ਹੈ ਜਾਂ ਉਹਨਾਂ ਦਾ ਆਰਡਰ ਕੈਂਸਲ ਹੋ ਜਾਂਦਾ, ਕੁਛ ਇਸ ਤਰ੍ਹਾਂ ਦਾ ਇਸ਼ੂ ਆ ਜਾਂਦਾ। ਸੋ ਵੇਲ ਹੈ ਜੀ ਨੀਚੇ ਔਰ ਇਸ ਤਰ੍ਹਾਂ ਇਹ ਹੈ। ਇਹਨੂੰ ਵੀ ਤੁਸੀਂ ਘੱਟ ਵੱਧ ਕਰਕੇ ਬਣਾ ਸਕਦੇ ਹੋ। 2200 ਜੀ। ਬਹੁਤ ਹੀ ਸੋਹਣਾ ਸਟੱਫ ਆ ਇਹ। ਇਹ ਵੀ ਆਪਣੀ ਮੰਮੀਆਂ ਲਈ ਤੁਸੀਂ ਲੈ ਸਕਦੇ ਹੋ। 2200 ਹੈ ਜੀ। ਇੰਨੇ 'ਚ ਅਸੀਂ ਜਿਹੜੀ ਮਤਲਬ ਕਾਰੀਗਰ ਰੱਖੇ ਹੋਏ ਆ, ਸੋ ਉਹ ਵੀ ਸਾਨੂੰ ਬਹੁਤ ਹੀ ਮਤਲਬ ਮਾਰਜਨ ਨਹੀਂ ਰਹਿੰਦਾ ਜੀ ਉਹਦੇ ਲਈ ਵੀ। ਸੋ ਇਹ ਸੂਟ ਆਪਾਂ ਇੰਨੇ ਮਾਰਜਨ 'ਤੇ ਕੱਢ ਰਹੇ ਹੈਗੇ ਆ। ਇਹ ਟਿਸ਼ੂ ਦਾ ਸੂਟ ਹੈ ਜੀ। ਸੋ ਇਸ ਤਰ੍ਹਾਂ ਉੱਪਰੋਂ ਗਲਾ ਹੈ ਜੀ। ਗਲਾ ਤੁਸੀਂ ਕੱਟ ਵੱਢ ਵੀ ਕਰ ਸਕਦੇ ਹੋ ਅਗਰ ਤੁਹਾਨੂੰ ਰੇਂਜ ਠੀਕ ਲੱਗਦੀ ਹੈ। ਤੁਸੀਂ ਇੱਕ ਸੂਟ ਬਣਾਉਣਾ ਚਾਹੁੰਦੇ ਹੋ, ਤੁਹਾਨੂੰ ਪਤਾ ਹੈ ਜੀ ਉੱਪਰੋਂ 2 ਇੰਚ ਛੱਡ ਕੇ ਤੁਸੀਂ ਗਲਾ ਤੁਹਾਡਾ ਛੋਟਾ ਹੋਇਆ ਤਾਂ ਵੀ ਚੱਲ ਜੂ, ਕਿਉਂਕਿ ਅਸੀਂ 7-8 ਗਲਾ ਰੱਖਦੇ ਹੈਗੇ ਹਾਂ। ਸੋ ਤੁਸੀਂ ਇਹਨੂੰ ਲੈ ਸਕਦੇ ਹੋ। ਸੋ ਇਹ ਦੇਖੋ ਜੀ ਸੂਟ ਕਿੰਨਾ ਪਿਆਰਾ ਹੈਗਾ। ਇਹਦੇ ਵਿੱਚ 4500 ਦਾ ਓਨਲੀ ਸੂਟ ਹੈ ਜੀ। ਇਹ ਦੇਖੋ ਜੀ ਕੈਮਰਿਕ ਕਾਟਨ ਦੇ ਵਿੱਚ ਹੈ, 2200 ਓਨਲੀ ਸੂਟ ਜੀ। ਜਾਰਜਟ ਦੇ ਵਿੱਚ ਹੈ ਜੀ, ਘੇਰੇ ਤੇ ਹੈ ਔਰ ਬੂਟੀ ਦਿੱਤੀ ਹੋਈ ਹੈ, 1800 ਓਨਲੀ ਸੂਟ ਹੈ ਜੀ।
ਇਹ ਹੈਗਾ ਜੀ 22-23 ਘੇਰੇ ਲਈ ਬਣੂਗਾ ਜੀ ਔਰ ਸੈਂਟਰ ਤੇ ਇਸ ਤਰ੍ਹਾਂ ਜਾਂਦਾ ਹੈਗਾ। ਸਾਰੇ ਚੌਕਾਂ ਤੇ ਦੋਨੋਂ ਸਾਈਡ ਆ ਜਿਹੜਾ ਵਰਕ ਹੈ, ਤੁਸੀਂ ਦੇਖ ਸਕਦੇ ਹੋ। ਉੱਪਰੋਂ ਇਹਦੀ ਲੈਂਥ ਦਾ ਕੋਈ ਇਸ਼ੂ ਨਹੀਂ ਹੋਊਗਾ। ਨੀਚੇ ਤੁਸੀਂ ਘੇਰਾ ਚੈੱਕ ਕਰਿਓ ਇਹਦਾ, ਕਿਉਂਕਿ ਪ੍ਰੋਪਰ ਘੇਰੇ ਤੇ ਚੌਕ ਦੀ ਐਮਬਰਾਇਡਰੀ ਹੈ, 23 ਘੇਰੇ ਵਾਲੇ।